ਇੱਕ ਪੈਂਤੀ ਸਮਾਂ ਏਕ ਸੁਸਿਉ ਮਨ ਮਾਨ ਚੀਤ ਸਤ ਖਾਣਾ ਸਤ ਮਨ ਮੇਰੇ ਮਨ ਮੇਰੇ ਹੌਸਲਾ ਕਰਨੇ ਨੂੰ ਹੌਸਲਾ। ਮਨ ਮੇਰੇ ਮਨ ਮੇਰੇ ਮਨ ਮੇਰੇ ਮਨ ਮੇਰੇ ਕਰਤੇ ਨੂੰ ਹੌਸਲਾ। ਸਿਆਣਪਾ ਗੁਰ ਕੀ ਪੈਰੀ ਪਾ। ਨੌ ਪ੍ਰਕਾਰ ਦੀ ਭਗਤੀ ਹੈ। ਖਿਆਲ ਨਾਲ ਸਰਵਣ ਕਰਨਾ, ਨੌ ਪ੍ਰਕਾਰ ਦੀ ਭਗਤੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕਹੇ ਹੈ, ਹਰ ਕੀਰਤਨ ਸੁਣੈ। ਪਹਿਲਾਂ ਕੀਰਤਨ ਸੁਣਨ ਵਾਲਿਆਂ ਦੀ ਗੱਲ ਕਹੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੇ, ਤਿਸ ਜਮ ਦੂਖ ਨਿਕਟ ਨਹੀਂ ਆਵੇ। ਜਿਹੜਾ ਮਨ ਲਾ ਕੇ ਕੀਰਤਨ ਸੁਣਦਾ ਹੈ, ਇਹ ਭਗਤੀ ਹੈ। ਮਨ ਲਾ ਕੇ ਕੀਰਤਨ ਕਰਦਾ ਹੈ, ਇਹ ਭਗਤੀ ਹੈ। ਜਿਹੜਾ ਮਨ ਲਾ ਕੇ ਸ਼ਰਧਾ ਭਾਵਨਾ ਨਾਲ ਕੀਰਤਨ ਦਰਬਾਰ, ਸੇਵਾ ਸਿਮਰਨ, ਕੀਰਤਨ ਭਗਤੀ ਕਰਵਾਉਂਦਾ ਹੈ, ਇਹ ਉਹ ਬਹੁਤ ਚ ਪ੍ਰੇਮਾ ਭਗਤੀ ਵੱਧ ਹੈ। ਤੇ ਜਿਹੜਾ ਪ੍ਰੇਮਾ ਭਗਤੀ ਕੀਰਤਨ ਕਰਵਾਉਂਦਾ ਹੈ ਸੰਗਤ ਦੇ ਭਲੇ ਲਈ, ਆਪਣੇ ਜੀਵ ਆਪਣੀ ਆਤਮਾ ਲਈ, ਆਪਣੇ ਭਲੇ ਲਈ, ਆਪਣੇ ਦਸੋਂ ਨੌਂ ਦੀ ਕਿਰਤ ਕਮਾਈ ਨੂੰ ਸਫਲ ਕਰਨ ਲਈ, ਸਤਿਗੁਰੂ ਉਹਦੇ ਤੇ ਬਹੁਤ ਪ੍ਰਸੰਨ ਹੁੰਦੇ, ਬਹੁਤ ਖੁਸ਼ ਹੁੰਦੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਦਰਾਂ ਜਿਤਨੇ ਵੀ ਪੂਰਨ ਮਹਾਂਪੁਰਸ਼ ਉਸ ਮਨੁੱਖ।
ਬੇਗੋਵਾਲ ਦੇ ਇਲਾਕੇ ਵਿੱਚ ਸਜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਆਂ ਨੇ ਧੁਰ ਕੀ ਬਾਣੀ ਦਾ ਕੀਰਤਨ ਆਪ ਸੰਗਤ ਨੂੰ ਸਰਵਣ ਕਰਵਾਇਆ ਹੈ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਦਿਵਸ ਨੂੰ ਸਮਰਪਿਤ ਤੇ ਗੁਰਮਤਿ ਸਮਾਗਮ ਚੱਲ ਰਹੇ ਨੇ। ਆਓ ਗੁਰਬਾਣੀ ਦੀ ਰੋਸ਼ਨੀ 'ਚ ਗੁਰ ਇਤਿਹਾਸ ਨਾਲ ਜੁੜ ਕੇ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ।
ਵਾਹਿਗੁਰੂ ਜੀ, ਅੱਜ ਜਿਹੜਾ ਤੁਸੀਂ ਅਹ, ਸਮਾਗਮ ਕਰਵਾ ਰਹੇ ਹੋ, ਕਿੱਥੇ ਸੰਬੰਧ ਵਿੱਚ ਕਰਾ ਰਹੇ ਹੋ ਤੇ ਕਿੰਨਵਾਂ ਸਮਾਗਮ, ਕੀ ਕਹਿਣਾ ਚਾਹੋਗੇ, ਕਿੱਥੇ ਕਰਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਸਮਾਗਮ ਕਰਾ ਰਹੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਇਹ ਹਰ ਸਾਲ ਕਰੀਬ ਚਾਰ ਸਾਲਾਂ ਤੋਂ ਕਰਾਇਆ ਜਾ ਰਿਹਾ ਹੈ। ਪਿੰਡ ਸਰੂਪਵਾਲ ਦੀ ਸੰਗਤਾਂ ਦੇ ਸਹਿਯੋਗ ਨਾਲ, ਖਾਸ ਕਰਕੇ ਮਨਪ੍ਰੀਤ ਸਿੰਘ, ਕਮਲਜੀਤ ਸਿੰਘ ਜਰਮਨ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹ ਸਾਰੀਆਂ ਹੀ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਹਨ। ਇੱਥੇ ਲਗਾਤਾਰ ਚਾਰ ਸਾਲਾਂ ਤੋਂ ਗੁਰਮਤਿ ਸਮਾਗਮ ਹੁੰਦੇ ਹਨ ਔਰ ਹੋ ਰਹੇ ਹਨ
ਬੋਲੋ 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 ਬੋਲੋ।
ਹੋ ਰਹੇ ਹਨ ਔਰ ਲੰਗਰ ਦਾ ਲੰਗਰ ਖੁੱਲ੍ਹਾ ਲੰਗਰ ਚੱਲ ਰਿਹਾ ਹੈ। ਲਗਾਤਾਰ ਤਿੰਨ ਦਿਨ ਹੋ ਗਏ ਲੰਗਰ ਚੱਲ ਰਿਹਾ ਹੈ। ਉਹਨਾਂ ਦੇ ਸੰਗਤਾਂ ਸਹਿਯੋਗ ਨਾਲ ਚੱਲ ਰਿਹਾ, ਪਿੰਡ ਦੇ ਸਹਿਯੋਗ ਨਾਲ ਵੀ ਚੱਲ ਰਿਹਾ ਹੈ। ਹਾਂ, ਔਰ ਜਥੇ ਜੋ ਪਹੁੰਚ ਰਹੇ ਹਨ, ਪਹਿਲੇ ਸਾਡੇ ਕੋਲ ਪਿੰਡ ਦੇ ਹੈੱਡ ਗ੍ਰੰਥੀ ਨੇ ਸਭ ਨੇ ਕੀਰਤਨ ਕੀਤਾ ਹੈ। ਉਹ ਤੋਂ ਬਾਅਦ ਉਪਰੰਤ ਬਾਬਾ ਗੁਲਜ਼ਾਰ ਸਿੰਘ ਪਿੰਡ ਜੱਬੋਵਾਲ ਤੋਂ ਜੋ ਲਗਾਤਾਰ ਕੀਰਤਨ ਇੱਥੇ ਕਰਦੇ ਹਨ, ਉਹਨਾਂ ਨੇ ਉਹਨਾਂ ਦਾ ਕੀਰਤਨ ਚੱਲ ਰਿਹਾ ਹੈ। ਹੁਣ ਸਾਡੇ ਕੋਲ ਬਾਬਾ ਬੰਤਾ ਸਿੰਘ ਜੀ ਕਥਾਵਾਚਕ ਜੋ ਜਲਦੀ ਹੀ ਪਹੁੰਚ ਰਹੇ ਹਨ, ਉਹਨਾਂ ਨੇ ਇੱਕ ਘੰਟਾ ਇੱਥੇ ਕਥਾ ਕਰਨੀ ਹੈ। ਉਸ ਤੋਂ ਬਾਅਦ ਭਾਈ ਮਨਵੀਰ ਸਿੰਘ ਬੁੱਚੋ ਵਾਲੇ, ਉਹਨਾਂ ਨੇ ਵੀ ਆਉਣਾ ਹੈ, ਉਹਨਾਂ ਨੇ ਵੀ ਕਥਾ ਸਾਡੇ ਕੋਲ ਇੱਥੇ ਕਰਨੀ ਹੈ। ਸਾਰੀਆਂ ਸੰਗਤਾਂ ਬੜੇ ਸਹਿਯੋਗ ਨਾਲ, ਬੜੇ ਹੀ ਨਿਮਰਤਾ ਨਾਲ ਸਾਰੇ ਕਥਾ ਕੀਰਤਨ ਸੁਣ ਰਹੀਆਂ ਹਨ। ਸਾਰਿਆਂ ਦਾ ਸਹਿਯੋਗ ਹੀ ਚੱਲ ਰਿਹਾ ਹੈ। ਖਾਸ ਕਰਕੇ ਮਨਪ੍ਰੀਤ ਮੇਰਾ ਵੀਰ, ਜੋ ਕਿ ਹਰ ਸਾਲ ਲਗਾਤਾਰ N R I U S A 'ਚ ਰਹਿ ਰਹੇ ਹਨ, ਉਹਨਾਂ ਵੱਲੋਂ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ ਔਰ ਆਪਣੇ ਹੀ ਤਰੀਕੇ ਨਾਲ ਹਰ ਬੜੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹਨ। ਉਹਨਾਂ ਨੇ ਉਹਨਾਂ ਸਹਿਯੋਗ ਨਾਲ ਸਾਰਾ ਕੰਮ ਚੱਲ ਰਿਹਾ ਹੈ ਔਰ ਸੰਗਤਾਂ ਦਾ ਸਹਿਯੋਗ ਵੀ ਚੱਲ ਰਿਹਾ ਹੈ ਜੀ।
ਤੇ ਗੁਰੂ ਕੇ ਲੰਗਰਾਂ ਦੀ ਆਪਾਂ ਗੱਲ ਕਰੀਏ, ਗੁਰੂ ਕੇ ਲੰਗਰ ਵੀ ਕਾਹਦੇ ਕਾਹਦੇ ਜਿਹੜੇ ਤੁਹਾਡੇ ਵੱਲੋਂ ਜਿਹੜੇ ਚੱਲ ਰਹੇ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਗੁਰੂ ਦੇ ਲੰਗਰ ਲਗਾਤਾਰ ਤਿੰਨ ਦਿਨ ਤੋਂ ਚੱਲ ਰਿਹਾ ਹੈ, ਜਿਸ ਵਿੱਚ ਬਹੁਤ ਸਾਰਾ ਸਾਰੀਆਂ ਹੀ ਸਾਰਾ ਪ੍ਰਸ਼ਾਦ ਰੋ ਲੰਗਰ ਜੋ ਰੋਡ ਉੱਤੇ ਲਾਇਆ ਜਾਂਦਾ ਹੈ। ਲਗਾਤਾਰ ਹੀ ਸੰਗਤਾਂ ਰੋਡ ਦੇ ਉੱਤੇ ਲੰਗਰ ਛਕਾਉਂਦੀਆਂ ਹਨ। ਸਾਰੀਆਂ ਸੰਗਤਾਂ ਨੂੰ ਇਕੱਠਿਆਂ ਕਰਕੇ, ਰੋਕ ਕੇ ਸਾਰੀ ਸੰਗਤਾਂ ਦਾ ਲੰਗਰ ਛਕਾਇਆ ਜਾਂਦਾ ਹੈ।
ਸੁਣ ਚ ਆ ਰਿਹਾ ਕਿ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਬਾਹਰੋਂ ਬਹੁਤ ਵਾਰੀ ਸਪੋਰਟ ਹੈ, ਜਿੱਦਾਂ ਪਿੰਡ ਵਾਸੀਆਂ ਨੂੰ, ਜਿੱਦਾਂ ਤੁਸੀਂ ਜਿਹੜਾ ਸਾਲਾਨਾ ਸਮਾਗਮ ਕਰਾਉਂਦੇ ਹੋ।
ਇਹ ਸਾਰੀ ਐਨ ਐਨ ਆਰ ਵੀ ਇਹ ਸਾਰਾ ਹੀ ਐਨ ਆਰ ਆਈ ਵੀਰ, ਖਾਸ ਕਰਕੇ ਮਨਪ੍ਰੀਤ ਸਿੰਘ, ਬੇਟਾ ਕਮਲਜੀਤ ਸਿੰਘ ਜਰਮਨ, ਉਹਨਾਂ ਵੱਲੋਂ ਖਾਸ ਕਰਕੇ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜਾਂਦਾ ਹੈ, ਪਰ ਪਿੰਡ ਦੇ ਵੱਲੋਂ ਵੀ ਸਹਿ- ਸਹਿਯੋਗ ਹੈ ਪੂਰਾ। ਨਾਲ ਸਾਰੇ ਮਿਲ ਕੇ ਹੀ, ਇਹ ਇਕੱਲਿਆਂ ਦਾ ਸਮਾਗਮ ਨਹੀਂ ਕਰਾ ਸਕਦੇ, ਸਾਰੇ ਮਿਲ ਕੇ ਹੀ ਸਾਰੇ ਸਮਾਗਮ ਕਰਾਉਂਦੇ ਹਾਂ।
ਆਖਰ ਤੇ ਉਹਨਾਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੋਗੇ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਜਾਂ ਸਹਿਯੋਗ ਕਰਿਆ ਜੀ?
ਸਾਰੀਆਂ ਸੰਗਤਾਂ ਅਸੀਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀਆਂ ਇਸ ਸਮਾਗਮ ਵਿੱਚ ਪਹੁੰਚੀਆਂ ਹਨ, ਬਾਹਰੋਂ ਆਈਆਂ ਹਨ, ਦੂਰੋਂ ਆਈਆਂ ਹਨ, ਇਹ ਇਹ ਪਿੰਡ ਦੀਆਂ ਹਨ। ਸਾਰੀਆਂ ਸੰਗਤਾਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜਿਹੜਾ ਦਾ ਹਜ਼ਾਰ ਅੱਜ ਪ੍ਰਕਾਸ਼ ਜਿਹੜਾ ਮਨਾ ਰਹੇ ਹਾਂ।
ਠੀਕ। ਹਾਂਜੀ ਵਾਹਿਗੁਰੂ ਜੀ, ਅੱਜ ਸਮਾਗਮ ਕਰਾ ਰਹੇ ਹੋ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਕੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਬਹੁਤ ਵੱਡਾ ਸਮਾਗਮ ਕਰਾ ਰਹੇ ਹਾਂ ਸੱਚੇ ਪਾਤਸ਼ਾਹ ਜੀਓ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਮਨਪ੍ਰੀਤ ਸਿੰਘ ਜੀ ਅਮਰੀਕਾ ਵਾਲੇ, ਜੋ ਕਿ ਬਹੁਤ ਵੱਡਾ ਸਹਿਯੋਗ ਪਾ ਰਹੇ ਹਨ।
ਨਾਲ ਨਾਲ ਬੋਲੋ ਬੋਲੋ।
ਵਾਹਿ ਤੇ ਸਭ ਲੰਗਰ ਚੱਲ ਰਿਹਾ ਹੈ ਸੱਚੇ ਪਾਤਸ਼ਾਹ, ਚਾਹ ਪਕੌੜੇ ਔਰ ਪਹੁੰਚ ਰਹੇ ਜਥੇ। ਬਾਬਾ ਗੁਲਜ਼ਾਰ ਸਿੰਘ ਜੀ ਕੀਰਤਨ ਕਰ ਰਹੇ ਹਨ ਔਰ ਬਾਬਾ ਬੰਤਾ ਸਿੰਘ ਜੀ ਜੋ ਪਹੁੰਚਣ ਵਾਲੇ ਹਨ, ਉਹ ਵੀ ਇੱਕ ਘੰਟੇ ਵਾਸਤੇ ਫਿਰ ਕੀਰਤਨ ਕਰਨਗੇ। ਬਾਕੀ ਇੱਕ ਜਥਾ ਹੋਰ ਹੈ, ਉਹ ਵੀ ਜਥਾ ਕੀਰਤਨ ਕਰੇਗਾ ਵਾਹਿਗੁਰੂ ਜੀ। ਬਾਕੀ ਲੰਗਰ ਸਭ ਚੱਲ ਰਿਹਾ ਹੈ, ਪਿੰਡ ਦੇ ਸਹਿਯੋਗ ਨਾਲ ਸਭ ਕਰ ਸਭ ਕੁਛ ਚੱਲ ਰਿਹਾ ਹੈ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂ, ਸਾਰੀ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚਲਾ ਰਹੇ ਹਾਂ।
ਬੇਟਾ ਬੇਟੇ।
ਹਾਂਜੀ, ਬੇਟੇ ਵੱਲੋਂ, ਹਾਂਜੀ, ਅਮਰੀਕਾ ਵਿੱਚ ਉਹਨਾਂ ਦੀ ਖੁਆਇਸ਼ ਉਹਨਾਂ ਦੀ ਕਿ ਹਾਂ, ਮੈਂ ਮਹਾਰਾਜ ਦਾ ਨਾਂ ਲੈਣਾ।
ਅੱਜ ਮਾਤਾ ਜੀ ਸ-
ਹਾਂਜੀ।
ਠੀਕ। ਤੇ ਹਰ ਸਾਲ ਹੀ ਤੁਸੀਂ ਇਹ ਸਾਲਾਨਾ ਸਮਾਗਮ ਕਰਾਉਂਦੇ ਹੋ?
ਹੂੰ। ਹਾਂਜੀ ਹਾਂਜੀ ਹਾਂਜੀ, ਚਾਰ ਸਾਲ ਤੋਂ ਕਰਨੀ।
ਕਿੱਦਾਂ ਦਾ ਲੱਗਦਾ ਇੱਥੇ ਆਣ ਕੇ ਫਿਰ ਸਮਾਗਮ ਤੇ, ਜਿੱਦਾਂ ਗੁਰੂ ਘਰ?
ਬਹੁਤ ਵਧੀਆ ਲੱਗਦਾ, ਬਹੁਤ ਬਹੁਤ ਵਧੀਆ ਲੱਗਦਾ ਗੁਰੂ ਘਰ।
ਸੁਣ ਚ ਆ ਰਿਹਾ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੁਸੀਂ ਕਰਾ ਰਹੇ ਹੋ।
ਚਲੋ ਠੀਕ ਹੈ, ਸਾਰੇ ਸਹਿਯੋਗ ਨਾਲ ਕਰਾਂਗੇ।
ਠੀਕ।
ਹਾਂਜੀ ਹਾਂਜੀ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।